ਟਾਈਮ ਇੰਨਾ ਇਕੱਠ ਆ, ਤੁਸੀਂ ਦਿਨ 'ਚ ਦੇਖੋ ਵੀ ਉਰੇ ਦਿਨ ਦੇ ਵਿੱਚ ਕਿੰਨਾ ਇਕੱਠ ਹੋਊ। ਧੱਕਾ ਮੁੱਕੀ ਵੀ ਹੋ ਜਾਂਦੀ ਹੈ ਇੱਥੇ ਵਿੱਚ। ਛੋਟੇ ਛੋਟੇ ਬੱਚਿਆਂ ਨੂੰ ਮੋਢਿਆਂ ਤੇ ਚੱਕ ਕੇ ਜਿਹੜਾ ਉਹ ਲੈ ਕੇ ਜਾਇਆ ਜਾ ਰਿਹਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਮਹਾਕੁੰਭ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਹਾਕੁੰਭ ਦੇ ਕੁਝ ਤੁਹਾਨੂੰ ਹੋਰ ਰੰਗ ਜਿਹੜੇ ਉਹ ਦਿਖਾਵਾਂਗੇ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹਦੇ ਵਿੱਚ ਆਪਾਂ ਸਾਰਾ ਮਹਾਕੁੰਭ ਮੇਲਾ ਤੁਹਾਨੂੰ ਦਿਖਾਇਆ, ਬਾਕੀ ਇੱਥੇ ਕਿਵੇਂ ਦੇ ਪ੍ਰਬੰਧ ਨੇ ਉਹ ਦਿਖਾਏ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕੁਝ ਹੋਰ ਆਪਾਂ ਮਹਾਕੁੰਭ ਦੇ ਰੰਗ ਤੁਹਾਨੂੰ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਸਮਾਂ ਸਵੇਰੇ 6 ਵਜੇ ਦਾ ਹੋਇਆ ਤੇ ਸਵੇਰੇ 6 ਵਜੇ ਇਸ ਤਰ੍ਹਾਂ ਦਾ ਸਾਰਾ ਆਲਾ ਦੁਆਲਾ ਹੁੰਦਾ ਕੁੰਭ ਦੇ ਮੇਲੇ ਦਾ, ਹਨਾ। ਤੇ ਇਸ ਤਰ੍ਹਾਂ ਸਵੇਰੀ ਜਿਹੜੀਆਂ ਉਹ ਸੰਗਤਾਂ ਨੇ ਉਹ ਸੰਗਮ ਤੇ ਇਸ਼ਨਾਨ ਕਰਨ ਨੂੰ ਜਿਹੜੀਆਂ ਉਹ ਜਾਣ ਲੱਗ ਜਾਂਦੀਆਂ ਨੇ। ਤੇ ਆਪਾਂ ਤੁਹਾਨੂੰ ਹੋਰ ਕੁਝ ਰੰਗ ਜਿਹੜੇ ਉਹ ਕੁੰਭ ਮੇਲੇ ਦੇ ਦਿਖਾਉਂਦੇ ਆ, ਹਨਾ। ਤੇ ਅੱਜ ਬਹੁਤ ਜ਼ਿਆਦਾ ਜਿਹੜਾ ਉਹ ਰਸ਼ ਹੈ, ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਸੰਗਤਾਂ ਦਾ, ਕਿਉਂਕਿ ਕੱਲ੍ਹ ਨੂੰ ਹੈਗਾ ਇੱਥੇ ਸ਼ਾਹੀ ਇਸ਼ਨਾਨ 29 ਤਰੀਕ ਦਾ। ਤੇ ਉਸ ਕਰਕੇ ਅੱਜ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ ਤੇ ਬਹੁਤ ਭਾਰੀ ਜਿਹੜਾ ਉਹ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਨਾ। ਇਧਰੋਂ ਸਾਰੀਆਂ ਸੰਗਤਾਂ ਇਹ ਜਾ ਰਹੀਆਂ ਨੇਗੀਆਂ ਸੰਗਮ ਤੇ ਇਸ਼ਨਾਨ ਕਰਨ ਵਾਸਤੇ। ਤੇ ਜਿਹੜੀ ਸਾਈਡ ਮਰਜ਼ੀ ਦੇਖੋ, ਤੁਹਾਨੂੰ ਬਹੁਤ ਭਾਰੀ ਜਿਹੜਾ ਉਹ ਇਕੱਠ ਦੇਖਣ ਨੂੰ ਮਿਲੂਗਾ। ਸਵੇਰ ਦੇ 6 ਵਜੇ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਭਾਰੀ ਜਿਹੜਾ ਉਹ ਰਸ਼ ਹੈ, ਕਿੰਨਾ ਭਾਰੀ ਜਿਹੜਾ ਸੰਗਤਾਂ ਦਾ ਉਹ ਇਕੱਠ ਆ, ਹਨਾ। ਦੂਰ ਦੂਰ ਤੱਕ ਜੇ ਤੁਸੀਂ ਦੇਖੋਗੇ ਤਾਂ ਲੋਕ ਹੀ ਲੋਕ ਦਿਖਦੇ ਨੇ। ਬਹੁਤ ਜ਼ਿਆਦਾ ਇਕੱਠ ਹੋਣਾ। 29 ਤਰੀਕ ਨੂੰ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਜਿਹੜੀ ਉਹ ਰਹਿਣੀ, ਇੰਨਾ ਜ਼ਿਆਦਾ ਜਿਹੜਾ ਉਹ ਇਕੱਠ ਹੋ ਰਿਹਾ, ਕਿਉਂਕਿ ਸ਼ਾਹੀ ਇਸ਼ਨਾਨ ਹੈ। ਸ਼ਾਹੀ ਇਸ਼ਨਾਨ ਵਾਲੇ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਕੁੱਲ ਸਾਰੇ ਦੇਸ਼ ਦੇ ਵਿੱਚੋਂ ਹੀ ਸੰਗਤਾਂ ਨੇ, ਸ਼ਰਧਾਲੂਆਂ ਨੇ ਜਿਹੜਾ ਉਹ ਪਹੁੰਚਣਾ ਇੱਥੇ ਇਸ਼ਨਾਨ ਵਾਸਤੇ। ਤੇ ਆਪਾਂ ਜਾ ਰਹੇ ਹਾਂ, ਕੁਝ ਤੁਹਾਨੂੰ ਹੋਰ ਆਲਾ ਦੁਆਲਾ ਸਾਰਾ ਕੁੰਭ ਦੇ ਮੇਲੇ ਦਾ ਉਹ ਦਿਖਾਉਂਦੇ ਆ, ਹਨਾ। ਬਾਕੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਸ਼ਰਧਾਲੂ ਜਾ ਰਹੇ ਨੇ ਤੇ ਸਿਰਾਂ ਦੇ ਉੱਪਰ ਬੈਗ ਰੱਖ ਕੇ। ਆ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਾਰੇ ਸ਼ਰਧਾਲੂ ਜਿਹੜੇ ਉਹ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ ਇਕੱਠੀਆਂ, ਸਾਰੀਆਂ ਸੰਗਤਾਂ ਇਕੱਠੀਆਂ ਆਈਆਂ ਹੋਈਆਂ ਨੇ, ਸਾਰੇ ਇਕੱਠੇ ਹੋ ਕੇ, ਇਕੱਠੇ ਇੱਕੋ ਸ਼ਹਿਰ ਦੇ ਵਿੱਚੋਂ, ਹਨਾ, ਸਾਰੇ ਆਉਂਦੇ ਨੇ। ਤੇ ਬਹੁਤ ਭਾਰੀ ਇੱਥੇ ਇਕੱਠ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਬਹੁਤ ਜ਼ਿਆਦਾ ਰਸ਼ ਹੈ ਸੰਗਤਾਂ ਦਾ। ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਉੱਥੇ ਤੱਕ ਸੰਗਤਾਂ ਹੀ ਸੰਗਤਾਂ ਨੇ। ਇਸ ਦਿਨ ਚ ਦੇਖੋ ਵੀ ਉਰੇ ਦਿਨ ਦੇ ਵਿੱਚ ਕਿੰਨਾ ਇਕੱਠ ਹੋਊ। ਧੱਕਾ ਮੁੱਕੀ ਵੀ ਹੋ ਜਾਂਦੀ ਹੈ ਇੱਥੇ ਵਿੱਚ। ਸਵੇਰ ਦੇ ਟਾਈਮ ਬਹੁਤ ਜ਼ਿਆਦਾ ਜਿਹੜਾ ਉਹ ਇਕੱਠ ਤੁਸੀਂ ਦੇਖ ਸਕਦੇ ਹੋ ਇੱਥੇ ਹੋਇਆ ਹੋਇਆ। कहाँ से आए हो सर आप?
हम लोग तो बलिया से आए हैं, लेकिन सर्वेश्वरी समूह से।
पड़ाव आश्रम से आए हैं, सर्वेश्वरी समूह।
पड़ाव आश्रम।
जी जी जी। कितनी संगत है आपके साथ?
करीब 3000 लोग होंगे।
लगभग।
3000?
जी।
जी। शाही स्नान के लिए आए हो आप?
जी।
जी जी।
आज हमारे आश्रम का, हमारे गुरु महाराज का अनन्य दिवस है।
जी।
तो आज अनन्य दिवस पर आश्रम से सभी लोग स्नान करते हैं, फिर कल मौनी अमावस्या होता है।
जी, उसी वजह से आए हो आप? जी जी जी।
पड़ाव से सब लोग आए हैं।
हाँ जी।
लगभग 3-4 हजार की संख्या होगी।
जी।
और सब एक साथ हम स्त्री पुरुष को देख रहे हैं।
सरसई समूह का जो ध्वजा है, वो सब वही है।
ਹਾਂਜੀ,
वो कीनाराम बाबा परंपरा, दत्तात्रेय जी वाला परंपरा, उसी परंपरा के हमारे गुरु महाराज अवधूत भगवान राम जी, उन्हीं का पड़ाव पर आश्रम है, वहीं समाधि है।
ਹਾਂਜੀ ਜੀ, ਜੀ।
और बराबर ये परंपरा है जैसे अनन्य दिवस के उपलक्ष्य में पड़ाव से हजारों हजारों की संख्या में लोग आते हैं।
ਹਾਂਜੀ,
ऐसी मान्यता है कि इसी दिन आज हमारे गुरु महाराज को अन्नपूर्णा माँ ने यही दर्शन दिया था, है, और जो भी दिया था तब से अनवरत जो है ये चल रहा है।
ਹਾਂਜੀ, ਚੱਲ ਰਹਾ ਹੈ ਜੀ। ਧੰਨਵਾਦ ਆਪਕਾ ਬਹੁਤ ਬਹੁਤ।
जी जी जी।
ਹਾਂਜੀ, ਤੇ ਇਸ ਤਰ੍ਹਾਂ ਜਿਵੇਂ ਦੱਸਿਆ ਆਪਾਂ ਨੂੰ ਹਨਾ ਵੀ 3000 ਸੰਗਤ ਇਹਨਾਂ ਦੇ ਨਾਲ ਹੈ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਜਿਹੜਾ ਉਹ ਰਸ਼ ਹੋਣਾ 29 ਤਰੀਕ ਨੂੰ, ਤੇ 3-3000 ਦਾ ਜੱਥਾ ਜਿਹੜਾ ਉਹ ਇੱਥੇ ਪਹੁੰਚ ਰਿਹਾ ਕੁੰਭ ਦੇ ਮੇਲੇ ਦੇ ਵਿੱਚ। ਦੇਖੋ ਬਹੁਤ ਵੱਡਾ ਇਹਨਾਂ ਦਾ ਉਹ ਜੱਥਾ ਹੈ ਨਾ ਸੰਗਤਾਂ ਦਾ। ਤੇ ਆਪਾਂ ਕਾਫੀ ਅੱਗੇ ਆ ਗਏ, ਹਲੇ ਤੱਕ ਉਹੀ ਸੰਗਤ ਜਿਹੜੀ ਉਹ ਚੱਲ ਰਹੀ ਹੈ। ਤੁਸੀਂ ਹੱਥਾਂ ਦੇ ਵਿੱਚ ਝੰਡੇ ਜਿਹੜੇ ਉਹ ਦੇਖ ਸਕਦੇ ਹੋ ਹਨਾ। ਤੇ ਜਿਵੇਂ ਉਹਨਾਂ ਨੇ ਦੱਸਿਆ ਸੀ ਵੀ 3000 ਸੰਗਤਾਂ ਜਿਹੜੀਆਂ ਸਾਡੇ ਨਾਲ ਆਈਆਂ ਨੇ। ਦੇਖੋ ਤੁਸੀਂ ਬਹੁਤ ਭਾਰੀ ਜਿਹੜਾ ਉਹ ਰਸ਼ ਆ। ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਆਹ ਸਾਈਡ ਤੋਂ ਵੀ ਬਹੁਤ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਉਹ ਪਹੁੰਚ ਰਹੀ ਹੈ। ਤੇ ਆਹ ਸਾਈਡ ਆਪਾਂ ਚੱਲਦੇ ਹਾਂ, ਸਾਹਮਣੇ ਪੁਲ ਆ ਗਿਆ ਹਾਈਵੇ ਵਾਲਾ, ਜਿਹੜਾ ਮੇਨ ਹਾਈਵੇ ਚੱਲਦਾ ਹੈ ਨਾ ਉਹ ਪੁਲ ਆ ਗਿਆ। ਤੇ ਦਿਨ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਜਿਹੜਾ ਉਹ ਰਸ਼ ਹੋਣ ਵਾਲਾ ਭਾਰੀ ਮੇਲੇ ਵਿੱਚ, ਕਿਉਂਕਿ ਆਹ ਸਾਈਡ ਸੰਗਮ ਹੈ ਉਸ ਕਰਕੇ ਸਾਰੇ ਆਹ ਹੁਣ ਜਿਵੇਂ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਨੇ, ਇਹ ਇਸ਼ਨਾਨ ਲਈ ਜਾ ਰਹੀਆਂ ਨੇ, ਸੰਗਮ ਤੇ ਪਹੁੰਚਣਾ ਇਹ ਸੰਗਤਾਂ ਨੇ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਪਹੁੰਚ ਰਹੀਆਂ ਨੇ ਸੰਗਮ ਵੱਲ ਨੂੰ। 28 ਜਨਵਰੀ 2025 ਤਰੀਕ ਅੱਜ, ਤੇ ਸਵੇਰੇ 6:15 ਵਜੇ ਦਾ ਜਿਹੜਾ ਉਹ ਸਮਾਂ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਸਵੇਰੇ 6:15 ਵਜੇ ਵੀ ਕਿੰਨਾ ਜਿਹੜਾ ਉਹ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਸੰਗਤਾਂ ਦਾ ਸ਼ਾਹੀ ਇਸ਼ਨਾਨ ਤੋਂ ਇੱਕ ਦਿਨ ਪਹਿਲਾਂ। ਆਪਾਂ ਹੁਣ ਸੈਕਟਰ 20 ਦੇ ਵਿੱਚੋਂ ਸੈਕਟਰ 19 ਦੇ ਵਿੱਚ ਉਹ ਐਂਟਰ ਹੋ ਗਏ। ਸੈਕਟਰ ਇਹ 19 ਆ, ਤੇ ਆਹ ਸਾਈਡ ਨੂੰ ਆਪਾਂ ਵੀਡੀਓ ਜਿਹੜੀ ਉਹ ਜਦੋਂ ਆਏ ਸੀ ਉਦੋਂ ਹੀ ਬਣਾਈ ਸੀ, ਤੇ ਮੈਂ ਕਿਹਾ ਚਲੋ ਆਹ ਸਾਈਡ ਵੀ ਆਪਾਂ ਜਿਹੜੀ ਉਹ ਕਵਰ ਕਰਦੇ ਹਾਂ। ਤੇ ਇੱਥੇ ਵੀ ਜਿਵੇਂ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਵੀ ਉਧਰ ਮੈਡੀਕਲ ਕੈਂਪ ਜਿਹੜੇ ਉਹ ਲੱਗੇ ਹੋਏ ਨੇ ਹਨਾ, ਤੇ ਇੱਥੇ ਵੀ ਜਿਹੜਾ ਉਹ ਮੈਡੀਕਲ ਕੈਂਪ ਹੈ, ਇੱਥੋਂ ਕੋਈ ਵੀ ਦਵਾਈ ਤੁਸੀਂ ਲੈਣੀ ਹੈ ਜਿਹੜੀ ਉਹ ਲੈ ਸਕਦੇ ਹੋ। ਇਸ ਤਰ੍ਹਾਂ ਹਰੇਕ ਸੈਕਟਰ ਦੇ ਵਿੱਚ ਜਿਹੜੇ ਉਹ ਮੈਡੀਕਲ ਕੈਂਪ ਇੱਥੇ ਬਣੇ ਹੋਏ ਨੇ ਕੁੰਭ ਦੇ ਮੇਲੇ ਦੇ ਵਿੱਚ, ਇਸ ਤਰ੍ਹਾਂ ਦੇ ਸਾਰੇ ਇੱਥੇ ਪ੍ਰਬੰਧ ਨੇ। ਤੇ ਆਹ ਸਾਈਡ ਨੂੰ ਆ ਕੇ ਜਿਹੜਾ ਉਹ ਕੁਝ ਰਸ਼ ਜਿਹੜਾ ਉਹ ਘੱਟ ਰਿਹਾ, ਕਿਉਂਕਿ ਜਿਹੜੀ ਉਹ ਸਾਈਡ ਆ ਉਹ ਸੰਗਮ ਦੀ ਸਾਈਡ ਹੈ, ਇਸ ਕਰਕੇ ਉਹ ਸਾਈਡ ਬਹੁਤ ਭਾਰੀ ਜਿਹੜਾ ਉਹ ਰਸ਼ ਹੈ ਸੰਗਤਾਂ ਦਾ। ਤੇ ਇਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਪਹੁੰਚ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ ਸੰਗਤਾਂ ਸਾਰੀਆਂ ਇਕੱਠੀਆਂ ਹੋ ਕੇ ਜਥੇ ਲੈ ਕੇ ਸ਼ਾਹੀ ਇਸ਼ਨਾਨ ਕਰਕੇ, ਜਿਵੇਂ ਆਪਾਂ ਪਿੱਛੇ ਵੀ ਤੁਹਾਨੂੰ ਦਿਖਾਈ ਸੀ ਹਨਾ ਵੀਡੀਓ ਦੇ ਵਿੱਚ, ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਪਹੁੰਚਦੀਆਂ ਨੇ।
ਆਪਾਂ ਸੈਕਟਰ 5 ਦੇ ਵਿੱਚ ਹੁਣ ਖੜ੍ਹੇ ਹਾਂ ਤੇ ਇੱਥੇ ਆਹ ਪੁਲ ਵੀ ਜਿਹੜਾ ਉਹ ਬੰਦ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਵੇਂ ਆਪਾਂ ਦੱਸਿਆ ਵੀ ਕੱਲ੍ਹ ਨੂੰ ਜਿਹੜਾ ਉਹ ਸ਼ਾਹੀ ਇਸ਼ਨਾਨ ਆ, ਉਸ ਕਰਕੇ ਪੁਲ ਜਿਹੜੇ ਉਹ ਬੰਦ ਕੀਤੇ ਹੋਏ ਨੇ, ਕਿਉਂਕਿ ਸੰਗਤਾਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਰਸ਼ ਹੋਣਾ। ਆਹ 15 ਨੰਬਰ ਪੁਲ ਹੈ, 15 ਨੰਬਰ ਪੁਲ ਵੀ ਹੁਣ ਬੰਦ ਆ। ਤੇ ਆਹ ਸਾਈਡ ਸਾਰਾ ਉਹ ਸੰਗਮ ਹੈ ਤੇ ਨਾਲ ਇੱਧਰ ਗੰਗਾ ਜਿਹੜੀ ਉਹ ਵਗ ਰਹੀ ਆ ਨਾ, ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਤੇ ਇੱਧਰ ਗੰਗਾ ਤੇ ਵੀ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਇਸ਼ਨਾਨ ਕਰ ਰਹੀਆਂ ਨੇ। 15 ਨੰਬਰ ਪੁਲ ਤੇ ਆਪਾਂ ਖੜ੍ਹੇ ਆ ਬਿਲਕੁਲ ਸਾਹਮਣੇ ਆ 15 ਨੰਬਰ ਪੁਲ ਆ, ਬਿਲਕੁਲ ਬੰਦ ਪਿਆ ਇਹ। ਤੇ ਇੱਧਰ ਗੰਗਾ ਦਾ ਇਹ ਕਿਨਾਰਾ ਹੈ ਨਾ, ਸਾਹਮਣੇ ਜਿਹੜੀ ਆਹ ਗੰਗਾ ਵਗਦੀ ਆ। ਤੇ ਇਹਦੇ ਨਾਲ ਇਹ 14 ਨੰਬਰ ਪੁਲ ਹੈ, 14 ਨੰਬਰ ਪੁਲ ਵੀ ਜਿਹੜਾ ਉਹ ਬੰਦ ਪਿਆ, ਦੇਖ ਸਕਦੇ ਹੋ ਤੁਸੀਂ। 14 ਨੰਬਰ ਪੁਲ ਵੀ ਜਿਹੜਾ ਉਹ ਬੰਦ ਹੈ, ਕਿਉਂਕਿ ਰਸ਼ ਬਹੁਤ ਜ਼ਿਆਦਾ ਜਿਹੜਾ ਉਹ ਹੋਇਆ ਹੋਇਆ ਆ। ਸਾਹਮਣੇ 14 ਨੰਬਰ ਪੁਲ ਆ ਇਹ। ਤੇ ਇੱਧਰ ਗੰਗਾ ਦਾ ਜਿਹੜਾ ਉਹ ਕਿਨਾਰਾ ਆ ਗਿਆ। ਇੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇਸ਼ਨਾਨ ਉਹ ਕਰ ਰਹੀਆਂ ਨੇ। ਆਹ ਬੋਰਡ ਆ ਗਿਆ 14 ਨੰਬਰ ਪੁਲ ਦਾ, ਦੇਖ ਸਕਦੇ ਹੋ ਤੁਸੀਂ। 14 ਨੰਬਰ ਪੁਲ ਦੇ ਆਪਾਂ ਬਿਲਕੁਲ ਨੇੜੇ ਜਿਹੜਾ ਉਹ ਖੜ੍ਹੇ ਆ ਤੇ ਬਹੁਤ ਭਾਰੀ ਇੱਥੇ ਵੀ ਇਕੱਠ ਜਿਹੜਾ ਹੋਇਆ ਹੋਇਆ ਹੈ ਨਾ ਇਸ਼ਨਾਨ ਕਰਨ ਵਾਲਿਆਂ ਦਾ। ਤੇ ਆਹ ਸਾਈਡ ਜਿਹੜਾ ਉਹ ਸੰਗਮ ਹੈ ਤੇ ਉਧਰ ਨੂੰ ਵੀ ਆਪਾਂ ਜਾਵਾਂਗੇ, ਕੋਸ਼ਿਸ਼ ਕਰਾਂਗੇ ਜੇ ਉੱਥੇ ਤੱਕ ਪਹੁੰਚ ਸਕੇ ਤਾਂ ਉਹ ਵੀ ਤੁਹਾਨੂੰ ਜਿਹੜਾ ਉਹ ਦਿਖਾ ਕੇ ਆਵਾਂਗੇ ਆਪਾਂ। ਤੇ ਇਹ ਐਵੇਂ ਦਾ ਸਾਰਾ 28 ਤਰੀਕ ਦਾ ਆਲਾ ਦੁਆਲਾ ਹਨਾ ਤੁਹਾਨੂੰ ਆਪਾਂ ਦਿਖਾਤਾ ਵੀ ਕਿੰਨਾ ਕੁ ਰਸ਼ ਆ ਜਿਹੜਾ ਹੋਇਆ ਹੋਇਆ। ਤੇ ਇੱਧਰੋਂ ਆਪਾਂ ਸੰਗਮ ਵੱਲ ਨੂੰ ਹੁਣ ਚੱਲਦੇ ਹਾਂ, ਸੰਗਮ ਆਪਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ। ਆਪਾਂ ਪਹੁੰਚੇ ਹਾਂ ਪੁਲ ਨੰਬਰ 16 ਤੇ। ਪੁਲ ਨੰਬਰ 16 ਚੱਲ ਰਿਹਾ ਹੈ ਤੇ ਇਹ ਵੀ ਕਹਿੰਦੇ ਉਹਨਾਂ ਵਾਸਤੇ ਖੋਲ੍ਹਿਆ ਜਿਨ੍ਹਾਂ ਨੇ ਸਟੇਸ਼ਨ ਨੂੰ ਜਾਣਾ, ਕਿਉਂਕਿ ਇਹ ਰਸਤਾ ਜਿਹੜਾ ਉਹ ਸਟੇਸ਼ਨ ਨੂੰ ਜਾਂਦਾ। ਤੇ ਬਾਕੀ ਹੋਰ ਬਹੁਤ ਸਾਰੇ ਪੁਲ ਜਿਹੜੇ ਉਹ ਬੰਦ ਨੇ। ਇੱਥੇ ਮੈਂ ਪੁੱਛਿਆ ਪ੍ਰਸ਼ਾਸਨ ਵਾਲਿਆਂ ਨੂੰ ਤੇ ਆਹ ਪੁਲ ਜਿਹੜਾ ਉਹ ਚੱਲ ਰਿਹਾ 16 ਨੰਬਰ ਪੁਲ। ਆਪਾਂ ਹੁਣ ਇੱਥੋਂ ਚੱਲਦੇ ਹਾਂ ਸੰਗਮ ਵੱਲ ਨੂੰ ਹਨਾ। ਤੇ ਇੱਥੇ ਤੁਸੀਂ ਰਸ਼ ਜਿਹੜਾ ਉਹ ਦੇਖ ਸਕਦੇ ਹੋ ਵੀ ਸ਼ਾਹੀ ਇਸ਼ਨਾਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਉਹ ਕਿੰਨਾ ਜਿਹੜਾ ਸੰਗਤਾਂ ਦਾ ਭਾਰੀ ਉਹ ਇਕੱਠ ਜਿਹੜਾ ਉਹ ਹੋਇਆ ਹੋਇਆ ਹਨਾ ਮਹਾਕੁੰਭ ਦੇ ਮੇਲੇ ਦੇ ਵਿੱਚ। ਤੇ ਇੱਥੋਂ ਹੁਣ ਸੰਗਮ ਵੱਲ ਨੂੰ ਚੱਲਦੇ ਹਾਂ, ਜੇ ਸੰਗਮ ਤੇ ਆਪਾਂ ਪਹੁੰਚ ਸਕੇ ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉੱਥੇ ਵੀ ਬਹੁਤ ਜਿਹੜਾ ਉਹ ਰਸ਼ ਹੋਣ ਵਾਲਾ, ਬਹੁਤ ਜ਼ਿਆਦਾ ਜਿਹੜੀ ਉਹ ਭੀੜ ਹੋਊਗੀ ਅੱਜ ਸੰਗਤਾਂ ਦੀ। ਸ਼ਾਹੀ ਇਸ਼ਨਾਨ ਤੋਂ ਇੱਕ ਦਿਨ ਪਹਿਲਾਂ ਦੀ ਇਹ ਜਿਹੜੀ ਵੀਡੀਓ ਹੈ ਤੇ ਆਪਾਂ ਇੱਕ ਅੱਜ ਹੀ ਪਾ ਦੇਣੀ ਹੈ ਇਹ ਵੀਡੀਓ, ਤਾਂ ਕਿ ਅਪਡੇਟ ਸਾਰੀ ਮਤਲਬ ਸ਼ੇਅਰ ਹੋ ਜਾਏ ਨਾ, ਜਿਹਨੇ ਜਿਹਨੇ ਵੀ ਆਉਣਾ ਕੁੰਭ ਦੇ ਮੇਲੇ ਦੇ ਵਿੱਚ।
ਆਪਾਂ ਜਿਹੜੀਆਂ ਪਿਛਲੀਆਂ ਵੀਡੀਓ ਪਾਈਆਂ ਨੇ, ਉਹਤੇ ਬਹੁਤ ਸਾਰੇ ਕਮੈਂਟ ਜਿਹੜੇ ਉਹ ਆਏ ਸੀ ਹਨਾ, ਵੀ ਦੱਸੋ ਵੀ ਕੁੰਭ ਮੇਲੇ ਦੇ ਵਿੱਚ ਕਿੰਨਾ ਕੁ ਪੈਦਲ ਜਿਹੜਾ ਉਹ ਤੁਰਨਾ ਪੈਂਦਾ। ਤੇ ਇਹ ਤਾਂ ਹੁਣ ਤੁਹਾਡੇ ਤੇ ਆ ਵੀ ਤੁਸੀਂ ਮਤਲਬ ਕਿੱਥੇ ਕਿੱਥੇ ਜਾਣਾ ਹਨਾ, ਬਾਕੀ ਕੋਈ ਲਿਮਟ ਨਹੀਂ। ਤੇ 25 ਤਰੀਕ ਨੂੰ ਮੈਂ ਆਪਦੇ ਫੋਨ ਦੇ ਵਿੱਚ ਚੈੱਕ ਕੀਤਾ ਸੀ, 25 ਤਰੀਕ ਨੂੰ ਮੈਂ 18 ਕਿਲੋਮੀਟਰ ਤੁਰਿਆ ਤੇ ਆਪਣਾ 26 ਤਰੀਕ ਨੂੰ ਤੁਰਿਆ ਮੈਂ 16 ਕਿਲੋਮੀਟਰ। ਤੇ ਕਿਉਂਕਿ ਵਲੌਗ ਬਣਾਉਣਾ ਹੁੰਦਾ, ਵੀਡੀਓ ਬਣਾਉਣੀ ਹੁੰਦੀ ਆ, ਬਾਕੀ ਆਪਾਂ ਸਾਰਾ ਦੇਖਦੇ ਹੁੰਦੇ ਆ ਨਾ ਨਵੀਆਂ ਨਵੀਆਂ ਜਿਹੜੀਆਂ ਥਾਵਾਂ ਨੇ ਸਾਰੀਆਂ ਕੁੰਭ ਮੇਲੇ ਦੇ ਵਿੱਚ। ਤੇ ਆਮ ਆ 10-12 ਕਿਲੋਮੀਟਰ ਤੇ ਇੱਥੇ ਪੈਦਲ ਜਿਹੜਾ ਉਹ ਚੱਲਣਾ ਪੈ ਜਾਂਦਾ। ਬਾਕੀ ਕਿਉਂਕਿ ਮਤਲਬ ਕਈ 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 ਵਾਰ ਜਿਵੇਂ ਪੁਲ ਨੇ, ਆਪਾਂ ਤੁਹਾਨੂੰ ਪੁਲ ਦਿਖਾਏ ਨੇ, ਇਹ ਪੁਲ ਜਿਹੜੇ ਉਹ ਬੰਦ ਹੋ ਜਾਂਦੇ ਨੇ, ਫਿਰ ਘੁੰਮ ਕੇ ਜਿਹੜਾ ਹੋ ਜਾਣਾ ਪੈਂਦਾ ਦੂਸਰੇ ਪੁਲ ਰਾਹੀਂ। ਜੇ ਮੰਨ ਲਓ ਇਹ ਹੁਣ ਪੁਲ ਬੰਦ ਹੁੰਦਾ ਸਟੇਸ਼ਨ ਤੇ ਜਾਣ ਵਾਲਿਆਂ ਨੂੰ, ਫਿਰ ਦੂਸਰੇ ਪੁਲ ਰਾਹੀਂ ਘੁੰਮ ਕੇ ਜਾਣਾ ਪੈਣਾ ਸੀ। ਐਂ ਕਈ ਵਾਰ ਮਤਲਬ ਜ਼ਿਆਦਾ ਜਿਹੜਾ ਉਹ ਹੋ ਜਾਂਦਾ, ਜ਼ਿਆਦਾ ਤੁਰਨਾ ਪੈ ਜਾਂਦਾ। ਕਮੈਂਟ ਆਇਆ ਸੀ ਕੱਲ੍ਹ ਵਾਲੀ ਵੀਡੀਓ ਤੇ ਸ਼ਾਇਦ, ਤੇ ਮੈਂ ਕਿਹਾ ਚਲੋ ਆਪਾਂ ਅੱਜ ਤੁਹਾਨੂੰ ਦੱਸ ਦਈਏ ਵੀਡੀਓ ਦੇ ਵਿੱਚ ਤੁਰਨਾ ਕਾਫੀ ਪੈ ਜਾਂਦਾ ਕਿ ਕਿਉਂਕਿ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਇਹ ਮੇਲਾ ਫੈਲਿਆ ਹੋਇਆ, ਕੋਈ ਹਿਸਾਬ ਕਿਤਾਬ ਨਹੀਂ। ਚਾਰੇ ਪਾਸੇ ਨੂੰ ਚਲੇ ਜਾਓ ਤਾਂ ਮਹਾਕੁੰਭ ਦਾ ਮੇਲਾ ਆਲੇ ਦੁਆਲੇ ਤੱਕ ਜਿਹੜਾ ਉਹ ਫੈਲਿਆ ਹੋਇਆ। ਉਧਰੋਂ ਵਾਪਸ ਆਉਣ ਵਾਲਿਆਂ ਵਾਸਤੇ 13 ਨੰਬਰ ਪੁਲ ਜਿਹੜਾ ਉਹ ਚੱਲ ਰਿਹਾ। ਜਿਵੇਂ ਆਪਾਂ ਪਹਿਲਾਂ ਪਿੱਛੇ ਤੁਹਾਨੂੰ ਪੁਲ ਦਿਖਾਇਆ ਸੀ, ਉਹ ਦੂਸਰੀ ਸਾਈਡ ਜਾਣ ਵਾਸਤੇ ਸੀ। ਇਸ ਤਰ੍ਹਾਂ ਇੱਕ ਇੱਕ ਪੁਲ ਜਿਹੜਾ ਉਹ ਅੱਜ ਚਲਾਇਆ ਹੋਇਆ ਤੇ ਇਧਰੋਂ ਗੰਗਾ ਤੋਂ ਦੂਸਰੇ ਪਾਰ ਤੋਂ ਇੱਧਰ ਆ ਰਹੇ ਨੇ 13 ਨੰਬਰ ਪੁਲ ਤੋਂ। ਤੇ ਇਸ ਤਰ੍ਹਾਂ ਇੱਕ ਇੱਕ ਪੁਲ, ਇੱਕ ਪੁਲ ਜਾਣ ਨੂੰ, ਇੱਕ ਪੁਲ ਆਉਣ ਨੂੰ, ਤੇ ਬਾਕੀ ਪੁਲ ਸਾਰੇ ਉਹ ਬੰਦ ਕੀਤੇ ਹੋਏ ਨੇ। ਇਧਰੋਂ ਤੁਸੀਂ ਇਕੱਠ ਦੇਖ ਸਕਦੇ ਹੋ ਸੰਗਤਾਂ ਦਾ ਹਨਾ, ਇਹ ਸਾਰੇ ਦੂਸਰੀ ਸਾਈਡ ਤੋਂ ਆ ਰਹੇ ਨੇ ਗੰਗਾ ਦੇ ਪਾਰ ਤੋਂ, ਸਟੇਸ਼ਨ ਵੱਲ ਤੋਂ, ਤੇ ਬਹੁਤ ਜ਼ਿਆਦਾ ਇਕੱਠ ਹੈ। ਤੇ ਸਾਰੇ ਆ ਜਿਹੜੀਆਂ ਸੰਗਤਾਂ ਸੰਗਮ ਵੱਲ ਨੂੰ ਜਾ ਰਹੀਆਂ ਨੇ, ਬਹੁਤ ਜ਼ਿਆਦਾ ਭਾਰੀ ਇਕੱਠ ਜਿਹੜਾ ਹੋਇਆ ਹੋਇਆ। ਤੇ ਇੱਧਰ ਸਾਹਮਣੇ 13 ਨੰਬਰ ਪੁਲ ਹੈ, 13 ਨੰਬਰ ਪੁਲ ਤੋਂ ਇਹ ਆ ਰਹੇ ਨੇ। ਦੇਖੋ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ, 13 ਨੰਬਰ ਪੁਲ ਤੇ ਵੀ ਬਹੁਤ ਜ਼ਿਆਦਾ ਜਿਹੜਾ ਉਹ ਭਾਰੀ ਰਸ਼ ਹੋਇਆ ਹੋਇਆ। ਜਿਵੇਂ ਜਿਵੇਂ ਸੰਗਮ ਦੇ ਨੇੜੇ ਜਾ ਰਹੇ ਹਾਂ, ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਹੋ ਗਿਆ, ਬਹੁਤ ਇਕੱਠ ਹੋਇਆ ਹੋਇਆ ਸੰਗਮ ਵੱਲ ਨੂੰ। ਆਹ ਰਸਤਾ ਸੰਗਮ ਨੂੰ ਜਾਂਦਾ ਨਾ, ਤੇ ਤੁਸੀਂ ਇੱਥੇ ਇਕੱਠ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਜਿਹੜਾ ਹੋਇਆ ਹੋਇਆ ਸੰਗਤਾਂ ਦਾ, ਤੇ ਚਾਰੇ ਪਾਸੇ ਬਹੁਤ ਜ਼ਿਆਦਾ ਰਸ਼ ਹੈ। ਸ਼ਾਹੀ ਇਸ਼ਨਾਨ ਤੋਂ ਇੱਕ ਦਿਨ ਪਹਿਲਾਂ ਹਨਾ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ ਨੇ ਪ੍ਰਯਾਗਰਾਜ ਦੇ ਵਿੱਚ। ਜਿਵੇਂ ਜਿਵੇਂ ਅੱਗੇ ਅੱਗੇ ਜਾਵਾਂਗੇ, ਉਵੇਂ ਉਵੇਂ ਇਕੱਠ ਜਿਹੜਾ ਉਹ ਵੱਧਦਾ ਜਾਊ। ਆਹ ਚੌਂਕ 'ਚ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਇਕੱਠ ਹੋਇਆ ਹੋਇਆ, ਬਹੁਤ ਜ਼ਿਆਦਾ ਇਕੱਠ ਜਿਹੜਾ ਹੋਇਆ ਹੋਇਆ। ਦੇਖੋ ਬਹੁਤ ਭਾਰੀ ਇਕੱਠ ਆ ਸੰਗਤਾਂ ਦਾ, ਜਾਮ ਹੋਇਆ ਹੋਇਆ ਬਿਲਕੁਲ ਚੌਂਕ ਇਹ।
ਕਿਉਂਕਿ ਮੇਨ ਜਿਹੜਾ ਉਹ ਰਾਸਤਾ ਹੈ ਨਾ, ਤੇ ਇਹੀ ਜਿਹੜਾ ਉਹ ਸੰਗਮ ਦਾ ਰਾਸਤਾ, ਮੇਨ ਰਾਸਤਾ ਸੰਗਮ ਦਾ। ਤੇ ਛੋਟੇ ਛੋਟੇ ਬੱਚੇ ਵੀ ਪਹੁੰਚੇ ਹੋਏ ਨੇ। ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਮੋਢਿਆਂ ਤੇ ਚੱਕ ਕੇ ਜਿਹੜਾ ਉਹ ਲੈ ਕੇ ਜਾਇਆ ਜਾ ਰਿਹਾ। ਬਿਲਕੁਲ ਜ਼ੂਮ ਕਰ ਦਿੰਦੇ ਆਪਾਂ। ਬਹੁਤ ਸਾਰੇ ਛੋਟੇ ਛੋਟੇ ਬੱਚੇ ਵੀ ਜਿਹੜੇ ਉਹ ਆਏ ਹੋਏ ਨੇ। ਆਪਾਂ ਸੰਗਮ ਤੇ ਬਿਲਕੁਲ ਪਹੁੰਚ ਗਏ ਹਾਂ ਨਾ ਨੇੜੇ, ਤੇ ਇਸ ਟਾਈਮ ਆਪਾਂ ਸੰਗਮ ਤੇ ਖੜੇ ਹਾਂ। ਬਾਕੀ ਇੱਥੇ ਸਾਰੀਆਂ ਸੰਗਤਾਂ ਜਿਹੜੀਆਂ ਉਹ ਇਸ਼ਨਾਨ ਕਰ ਰਹੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਸੰਗਮ ਹੈ ਤੇ ਇਸ ਤਰ੍ਹਾਂ ਇੱਥੇ ਇਸ਼ਨਾਨ ਜਿਹੜਾ ਉਹ ਹੁੰਦਾ ਹੈ ਨਾ ਸੰਗਮ ਤੇ। ਆਪਾਂ ਉਸ ਦਿਨ ਦੂਸਰੀ ਸਾਈਡ ਗਏ ਸੀਗੇ, ਜਿਹੜੀ ਪਹਿਲੀ ਵੀਡੀਓ ਪਾਈ ਸੀ। ਹੁਣ ਆਪਾਂ ਆਹ ਸਾਈਡ ਆਏ ਹਾਂ ਤੇ ਇਹ ਸਾਈਡ ਸਾਰਾ ਸੰਗਮ ਹੈ ਨਾ, ਇੱਥੇ ਇਸ਼ਨਾਨ ਜਿਹੜਾ ਉਹ ਕਰਨ ਆਉਂਦੀਆਂ ਨੇ ਸੰਗਤਾਂ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਬਹੁਤ ਭਾਰੀ ਇਕੱਠ ਹੋਇਆ ਹੋਇਆ ਸੰਗਤਾਂ ਦਾ, ਤੁਸੀਂ ਦੇਖ ਸਕਦੇ ਹੋ ਇਸ਼ਨਾਨ ਵਾਸਤੇ। ਇੱਥੇ ਅੱਜ ਬਹੁਤ ਰਾਹ ਜਿਹੜੇ ਉਹ ਬੰਦ ਕੀਤੇ ਹੋਏ ਨੇ, ਕਿਉਂਕਿ ਕੱਲ੍ਹ ਨੂੰ ਜਿਹੜਾ ਹੈਗਾ ਸ਼ਾਹੀ ਇਸ਼ਨਾਨ। ਆਹ ਰਸਤਾ ਵੀ ਇੱਥੋਂ ਜਿਹੜਾ ਉਹ ਬੰਦ ਕੀਤਾ ਹੋਇਆ। ਇੱਧਰ ਬਹੁਤ ਜਿਹੜਾ ਉਹ ਭਾਰੀ ਇਕੱਠ ਹੋਇਆ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਾਹੀ ਇਸ਼ਨਾਨ ਤੋਂ ਇੱਕ ਦਿਨ ਪਹਿਲਾਂ ਦਾ ਮਹਾਕੁੰਭ ਉਹ ਦਿਖਾਇਆ ਹੈ ਨਾ, ਵੀ ਇੱਥੇ ਕਿਸ ਤਰ੍ਹਾਂ ਜਿਹੜਾ ਸੰਗਤਾਂ ਦਾ ਉਹ ਭਾਰੀ ਇਕੱਠ ਹੈ। ਤੇ ਕੱਲ੍ਹ ਨੂੰ ਹੈਗਾ ਸ਼ਾਹੀ ਇਸ਼ਨਾਨ, ਉਹਦੀ ਵੀਡੀਓ ਵੀ ਆਪਾਂ ਜਿਹੜੀ ਉਹ ਪਾਵਾਂਗੇ। 29 ਜਨਵਰੀ ਨੂੰ ਸ਼ਾਹੀ ਇਸ਼ਨਾਨ ਆ, ਬਹੁਤ ਭਾਰੀ ਜਿਹੜਾ ਉਹ ਇਕੱਠ ਹੋਣ ਵਾਲਾ ਹੈ। ਬਹੁਤ ਜ਼ਿਆਦਾ ਗਿਣਤੀ 'ਚ ਸ਼ਰਧਾਲੂ ਜਿਹੜੇ ਇੱਥੇ ਉਹ ਪਹੁੰਚਣਗੇ। ਬਾਕੀ ਤੁਸੀਂ ਅੱਜ ਦੀ ਵੀਡੀਓ ਦੇ ਰਾਹੀਂ ਉਹ ਦੇਖ ਹੀ ਲਿਆ ਹਨਾ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਉਹ ਪਹੁੰਚ ਰਹੇ ਨੇ ਮਹਾਕੁੰਭ ਦੇ ਵਿੱਚ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਹੋਰ ਅੱਗੇ ਦੀਆਂ ਵੀਡੀਓਜ਼ ਮਹਾਕੁੰਭ ਦੀਆਂ ਆਉਂਦੀਆਂ ਰਹਿਣਗੀਆਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।